ਨਮਸਕਾਰ ਦੋਸਤੋ, ਮੈਂ ਹਾਂ ਤੁਹਾਡਾ ਦੋਸਤ Manu Maur. ਦੇਖੋ, ਕੱਲ ਮੇਰੇ ਕੋਲ ਆਸਟ੍ਰੇਲੀਆ ਤੋਂ ਇਸ ਵੀਰ ਦੀ ਕਾਲ ਆਈ ਸੀ। ਇਹਨਾਂ ਦਾ ਸਵਾਲ ਇਹ ਸੀ ਕਿ ਸਰ, ਮੈਂ ਇੰਡੀਆ ਆਉਣਾ ਹੈ ਤੇ ਇੰਡੀਆ ਆ ਕੇ ਆਪਣੀ ਪਾਰਟਨਰ ਨਾਲ ਮੈਰਿਜ ਪਰਫਾਰਮ ਕਰਨੀ ਹੈ, ਬਟ ਨੋਟਿਸ ਸ਼ੋ ਨਹੀਂ ਹੋਣਾ ਚਾਹੀਦਾ, ਕਿਸੇ ਨੂੰ ਵੀ ਪਤਾ ਨਹੀਂ ਲੱਗਣਾ ਚਾਹੀਦਾ ਕਿ ਅਸੀਂ ਮੈਰਿਜ ਕਰ ਲਈ ਹੈ। ਰੀਜ਼ਨ ਉਹਨਾਂ ਦਾ ਇਹ ਸੀ ਕਿਉਂਕਿ ਸਪਾਊਸ ਵੀਜ਼ਾ ਉਹਨਾਂ ਨੇ ਲਵਾ ਕੇ, ਜਿਨ੍ਹਾਂ ਨਾਲ ਮੈਰਿਜ ਕਰਨੀ ਸੀ, ਉਹਨਾਂ ਨੇ ਸਪਾਊਸ ਵੀਜ਼ਾ ਲਗਵਾ ਕੇ ਆਪਦੇ ਨਾਲ ਆਸਟ੍ਰੇਲੀਆ ਲੈ ਕੇ ਜਾਣਾ ਸੀ, ਉੱਥੇ ਜਾ ਕੇ ਉਹ ਇਕੱਠੇ ਰਹਿਣਗੇ। ਉਹ ਕੱਲ ਇਹਨਾਂ ਦੀ ਫਲਾਈਟ ਸੀ, ਠੀਕ ਹੈ, ਤੇ ਕੱਲ ਹੀ ਇਹਨਾਂ ਨੇ ਮੇਰੇ ਕੋਲ ਡਾਕੂਮੈਂਟ ਸੈਂਡ ਕਰ ਦਿੱਤੇ ਸੀ। ਡਾਕੂਮੈਂਟ ਕਿਹੜੇ? ਆਧਾਰ ਕਾਰਡ ਤੇ ਬਰਥ ਆਫ ਸਰਟੀਫਿਕੇਟ। ਜੇਕਰ ਬਰਥ ਆਫ ਸਰਟੀਫਿਕੇਟ ਨਹੀਂ ਹੈ ਤਾਂ ਤੁਹਾਡੇ ਕੋਲ 10ਵੀਂ ਦਾ ਸਰਟੀਫਿਕੇਟ ਹੋਣਾ ਮੈਂਡੇਟਰੀ ਹੈ। ਇਹ ਸਾਰੇ ਡਾਕੂਮੈਂਟ ਉਹਨਾਂ ਨੇ ਮੈਨੂੰ WhatsApp ਤੇ ਸੈਂਡ ਕਰ ਦਿੱਤੇ। ਸੇਮ ਡੇ ਹੀ ਮੈਂ ਫਾਈਲ ਰੈਡੀ ਕਰਵਾ ਲਈ ਇਹਨਾਂ ਦੀ ਤੇ ਨੈਕਸਟ ਡੇ ਜਦੋਂ ਇਹ ਮੇਰੇ ਕੋਲ ਆਫਿਸ ਆਏ ਤਾਂ 3 ਘੰਟਿਆਂ ਦੇ ਅੰਦਰ ਅੰਦਰ ਇਹਨਾਂ ਦੀ ਮੈਰਿਜ registration ਪਰਫਾਰਮ ਕਰ ਦਿੱਤੀ ਸੀ। ਸੇਮ ਡੇ ਹੀ ਸਰਟੀਫਿਕੇਟ ਇਸ਼ੂ ਕਰਵਾ ਦਿੱਤਾ ਸੀ। ਇਸ ਤੋਂ ਬਾਅਦ ਇਹਨਾਂ ਦੀ ਇਹ ਚੈਟ ਆ, ਦੇਖੋ ਤੁਸੀਂ। ਮੈਂ ਜ਼ਿਆਦਾ ਪ੍ਰਾਈਵੇਸੀ ਸ਼ੋਅ ਤਾਂ ਨਹੀਂ ਕਰਾਂਗਾ, ਬਟ ਜਿਹੜੀ ਵੀ ਚੈਟ ਸਾਡੀ ਹੋਈ ਹੈ, ਓਕੇ, ਇਹ ਸਕਰੀਨਸ਼ਾਟ ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਜੇਕਰ ਤੁਹਾਡਾ ਵੀ ਇਹੀ ਸਵਾਲ ਹੈ ਕਿ ਸਪਾਊਸ ਵੀਜ਼ਾ ਲਵਾ ਕੇ, registration marriage ਕਰਵਾ ਕੇ ਫਿਰ ਆਪਣੇ ਪਾਰਟਨਰ ਨੂੰ ਨਾਲ ਲੈ ਕੇ ਜਾਣਾ ਹੈ, ਤਾਂ ਤੁਸੀਂ ਇਸ ਨੰਬਰ ਤੇ ਮੈਨੂੰ WhatsApp ਤੇ ਮੈਸੇਜ ਜਾਂ ਕਾਲ ਕਰ ਸਕਦੇ ਹੋ। ਕੋਈ ਵੀ ਸਵਾਲ ਹੈ, ਮੈਥੋਂ ਪੁੱਛ ਸਕਦੇ ਹੋ ਮੈਰਿਜ ਦੇ ਰਿਗਾਰਡਿੰਗ। ਮੈਂ ਤੁਹਾਡਾ ਆਲ ਪੰਜਾਬ ਵਿੱਚ ਜਿੱਥੇ ਵੀ ਤੁਸੀਂ ਮੈਰਿਜ ਪਰਫਾਰਮ ਕਰਨਾ ਚਾਹੁੰਦੇ ਹੋ, ਮੈਂ ਤੁਹਾਨੂੰ ਐਡਵੋਕੇਟ ਪ੍ਰੋਵਾਈਡ ਕਰਵਾ ਦੇਵਾਂਗਾ।